ਤਸਵੀਰਾਂ ਦੇ ਵਿੱਚ ਐਵੇਂ ਦੀ ਹਵਾ ਦੇ ਵਿੱਚ ਤੁਹਾਨੂੰ ਦਿਖਦਾ ਹੋਵੇਗਾ ਵੀ ਆਲੂ ਉੱਗ ਰਹੇ ਨੇ। ਸ਼ੁਰੂਆਤ ਜਿਹੜੀ ਇਹਦੀ ਕੀਤੀ ਜਾ ਰਹੀ ਹੈ, ਦੱਸ ਰਹੇ ਨੇ ਮਾਹਰ ਵੀ ਇਸ ਤੋਂ ਸ਼ੁਰੂਆਤ ਕੀਤੀ ਜਾਂਦੀ ਹੈ। ਇੱਕ ਤਕਨੀਕ ਹੈ, ਉਸ ਦੇ ਨਾਲ ਇਹ ਜਿਹੜਾ ਹੈ ਕਿ ਛੋਟੀ ਛੋਟੀਆਂ ਗਲਾਸੀਆਂ ਵਿੱਚ ਇਸ ਨੂੰ ਅ, ਪੌਦੇ ਨੂੰ ਲਗਾਇਆ ਜਾਂਦਾ ਹੈ।
ਸਰ, ਹਵਾ ਦੇ ਵਿੱਚ ਆਲੂ ਲਗਾਉਣ ਦਾ ਫਾਇਦਾ ਇਹ ਹੁੰਦਾ ਕਿ ਤੁਹਾਨੂੰ ਅਸੀਂ ਇੱਕ ਫਰੈਸ਼ ਚੀਜ਼ ਦੇ ਰਹੇ ਹਾਂ। ਅਸੀਂ ਮਿੱਟੀ ਦੇ ਵਿੱਚ ਆਲੂ ਲਗਾਉਂਦੇ ਹਾਂ, ਸਾਨੂੰ ਨਹੀਂ ਪਤਾ ਹੁੰਦਾ ਉਹਦੀ ਲਾਈਫ ਕਿੰਨੀ ਪੁਰਾਣੀ ਹੈ, ਕਿੰਨੇ ਸਾਲ ਪੁਰਾਣਾ, ਕਿੰਨੇ ਸਾਲ ਨਵਾਂ ਜਾਂ ਕਿੱਦਾਂ, ਹਨਾ। ਅਸੀਂ ਜਦੋਂ ਇਹਦੇ ਵਿੱਚ ਤਿਆਰ ਕਰਦੇ ਹਾਂ, ਇਹ ਇੱਕ ਕਿਸਮ ਦਾ ਬੱਚਾ ਤਿਆਰ ਕਰਕੇ ਦੇ ਰਿਹਾ ਤੁਹਾਨੂੰ। ਅਸੀਂ ਆਪਣਾ ਚੀਜ਼ ਸੀਡ ਤਿਆਰ ਕੀਤਾ ਹੋਇਆ, ਆਪਣੇ ਹੱਥ ਨਾਲ ਤਿਆਰ ਕੀਤਾ, ਕਿੰਨੇ ਸਾਲ ਪੁਰਾਣਾ ਸਾਨੂੰ ਉਹ ਵੀ ਪਤਾ ਲੱਗ ਜਾਂਦਾ ਆ। ਅਸੀਂ ਬਾਜ਼ਾਰੋਂ ਲੈਂਦੇ, ਸਾਨੂੰ ਇਹ ਨਹੀਂ ਪਤਾ ਹੁੰਦਾ ਕਿੰਨੇ ਸਾਲ ਉਹ ਪੁਰਾਣਾ ਆ, ਬਟ ਇਹ ਅਸੀਂ ਆਪਣੇ ਹੱਥੀਂ ਤਿਆਰ ਕੀਤਾ ਹੈ। ਕਿੰਨਾ ਚਿਰ ਰੱਖਣਾ, ਕਿੰਨਾ ਚਿਰ ਵੇਚਣਾ ਹੈ ਜਾਂ ਸਾਂਭਣਾ, ਉਹ ਸਾਡੇ ਹੱਥ ਵੱਸ ਹੁੰਦਾ ਹੈ।
ਇੱਕ ਏਕੜ ਦੇ ਵਿੱਚ ਟੋਟਲ ਕਿੰਨਾ ਸੀਡ ਲੱਗ ਜਾਂਦਾ? ਕੁਆਂਟਲਾਂ ਦੇ ਹਿਸਾਬ ਨਾਲ ਲੱਗਦਾ, ਕਿਲੋਆਂ ਦੇ ਹਿਸਾਬ ਨਾਲ ਲੱਗਦਾ ਜਾਂ ਇੱਕ ਪਰ ਪੀਸ ਦੇ ਹਿਸਾਬ ਨਾਲ ਲੱਗਦਾ ਹੈ?
ਇਹ ਸਰ ਪਰ ਪੀਸ ਦੇ ਹਿਸਾਬ ਨਾਲ ਲੱਗਦਾ ਜੀ। ਇੱਕ ਇੱਕ ਕਨਾਲ ਦੇ ਵਿੱਚ ਲਾਉਣਾ ਹੋਵੇ ਤਾਂ ਤੁਸੀਂ ਛੇ ਹਜ਼ਾਰ ਦਾਣਾ ਲਾ ਸਕਦੇ ਆ, ਇੱਕ ਏਕੜ ਦੇ ਵਿੱਚ ਲਾਉਣਾ ਹੋਵੇ ਤਾਂ ਤੁਹਾਡਾ ਘੱਟ ਤੋਂ ਘੱਟ ਚਾਲੀ ਹਜ਼ਾਰ ਦਾਣਾ ਲੱਗਦਾ ਜੀ। ਪਾਈਪ ਲੱਗੇ ਹੋਏ ਆ, ਨੋਜ਼ਲਾਂ ਬਣੀਆਂ ਹੋਈਆਂ, ਉਹਨਾਂ ਤੋਂ ਸਭ ਕੁਝ ਜਾਂਦਾ ਆ। ਜੋ ਵੀ ਇਹਨਾਂ ਨੂੰ ਖੁਰਾਕ ਇਹਨਾਂ ਦੀ ਮਿਲਦੀ, ਇਹਨਾਂ ਦੀ ਬਣਦੀ ਖੁਰਾਕ ਜਿਹੜੀ ਹੁੰਦੀ ਹੈ। ਉਸ ਤੋਂ ਬਾਅਦ ਇਹ ਹੌਲੀ ਹੌਲੀ ਵੱਧਦੇ ਜਾਂਦੇ ਆ, ਰੂਟ ਥੱਲੇ ਆਉਂਦੇ ਜਾਂਦੇ ਆ। ਫਿਰ ਕੁਝ ਦਿਨ ਬਾਅਦ ਤੀਹ ਪੈਂਤੀ ਦਿਨ ਤੋਂ ਬਾਅਦ ਫਿਰ ਸਰ ਮਿੰਨੀ ਟਿਊਬਰ ਦੇਣੇ ਸ਼ੁਰੂ ਕਰ ਦਿੰਦੇ ਆ, ਆਲੂ ਦੇਣੇ ਸ਼ੁਰੂ ਕਰ ਦਿੰਦੇ ਆ।